ਪਾਰਟੀ ਅੱਜ ਇੱਕ ਸਵਾਲ ਕੀਤਾ ਕਿਸੇ ਨੇ ਮੈਨੂੰ ਕਹਿੰਦੇ ਜੀ ਇਹ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ ਇਹ ਨਵੀਂ ਪਾਰਟੀ ਬਣਾਉਣ ਜਾ ਰਹੀ ਹੈ ਪਾਰਟੀਆਂ ਤਾਂ ਅੱਗੇ ਹੀ ਬਹੁਤ ਹੈ ਪੰਜਾਬ ਦੇ ਵਿੱਚ ਕਿਸੇ ਨੇ ਸਵਾਰਿਆ ਨਹੀਂ ਕੁਝ ਇਹ ਕੀ ਫਾਇਦਾ ਕਰੂਗੀ ਜਿਹੜੀ ਨਵੀਂ ਪਾਰਟੀ ਬਣਾਉਂਗਾ ਇਹਦੀ ਖਾਸੀਅਤ ਕੀ ਹੋਊਗੀ ਮੈਂ ਉਸ ਨੂੰ ਕਿਹਾ ਕਿ ਇੱਕ ਵਾਰੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਕੁਝ ਪਤਵੰਤਿਆਂ ਨੇ ਸਵਾਲ ਕੀਤਾ ਕਹਿੰਦੇ ਮਹਾਰਾਜ ਇੱਕ ਪ੍ਰਸ਼ਨ ਹੈ ਕਹਿੰਦੇ ਪੁੱਛੋ ਕਹਿੰਦੇ ਮਹਾਰਾਜ ਧਰਮ ਤਾਂ ਦੁਨੀਆ ਤੇ ਪਹਿਲਾਂ ਹੀ ਬਹੁਤ ਹੈ ਧਰਮ ਗ੍ਰੰਥ ਵੀ ਦੁਨੀਆ ਤੇ ਬਹੁਤ ਹੈ ਤੁਸੀਂ ਇੱਕ ਨਵੀਂ ਕੌਮ ਨਵੇਂ ਪੰਥ ਨਵੇਂ ਮਜ਼ਹਬ ਨਵੇਂ ਧਰਮ ਦੀ ਸਿਰਜਣਾ ਕਰ ਰਹੇ ਹੋ ਇਹਦੀ ਕੀ ਲੋੜ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿਹੜਾ ਉੱਤਰ ਦਿੱਤਾ ਨਾ ਉਹ ਧੰਨ ਗੁਰ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਸੁਭਾਏਮਾਨ ਹੈ। ਉਹ ਕਹਿੰਦੇ ਜੈਸੇ ਧਰਤੀ ਉੱਪਰ ਮੇਘੁਲਾ ਬਰਸਤ ਹੈ। ਕਿਆ ਧਰਤੀ ਮੱਧੇ ਪਾਣੀ ਨਹੀਂ? ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਪੰਗਤੀ ਹੈ। ਉਹ ਕਹਿੰਦੇ ਪੁਰਖੋ ਸਾਉਣ ਦੇ ਮਹੀਨੇ ਤੇ ਮਾਘ ਦੇ ਮਹੀਨੇ ਧਰਤੀ ਦੇ ਉੱਤੇ ਬਾਰਿਸ਼ ਹੁੰਦੀ ਹੈ ਆਪਣੇ ਇਲਾਕੇ 'ਚ ਕੀ ਧਰਤੀ ਦੇ ਥੱਲੇ ਪਾਣੀ ਨਹੀਂ ਹੈ ਕੀ ਧਰਤੀ ਦੇ ਉੱਪਰ ਵਗਣ ਵਾਲੇ ਦਰਿਆਵਾਂ 'ਚ ਪਾਣੀ ਨਹੀਂ ਹੈ ਕਹਿੰਦੇ ਜੀ ਧਰਤੀ ਦੇ ਥੱਲੇ ਵੀ ਪਾਣੀ ਹੈ ਧਰਤੀ ਦੇ ਉੱਪਰ ਵੀ ਦਰਿਆਵਾਂ 'ਚ ਵੀ ਪਾਣੀ ਵਗਦਾ ਹੈ ਕਹਿੰਦੇ ਫਿਰ ਬਾਰਿਸ਼ ਦੀ ਕੀ ਲੋੜ ਹੈ ਉਹ ਚੁੱਪ ਹੋ ਗਏ ਮਹਾਰਾਜ ਕਹਿਣ ਲੱਗੇ ਕਹਿੰਦੇ ਜਿਹੜਾ ਧਰਤੀ ਦਾ ਪਾਣੀ ਹੈ ਨਾ ਇਹ ਖੂਹ ਕੱਢ ਕੇ ਕੱਢਿਆ ਜਾਂਦਾ ਖੂਹ ਬਣਾ ਕੇ ਖੂਹ ਪੁੱਟ ਕੇ ਕੱਢਿਆ ਜਾਂਦਾ ਤੇ ਇਹ ਪਾਣੀ ਸਿਰਫ ਉਸ ਦੀ ਭੋਏ ਨੂੰ ਸਿੰਜਦਾ ਜਿਹੜਾ ਖੂਹ ਦਾ ਮਾਲਕ ਹੁੰਦਾ ਥੋੜੇ ਜੇ ਇਲਾਕੇ ਨੂੰ ਸਿੰਜਦਾ ਥੋੜੇ ਜੇ ਇਲਾਕੇ ਨੂੰ ਤੇ ਜਿਹੜਾ ਬਾਰਿਸ਼ ਦਾ ਪਾਣੀ ਹੁੰਦਾ ਉਹ ਹਰ ਜ਼ਮੀਨ ਨੂੰ ਸਿੰਜਦਾ ਭਾਵੇਂ ਟਿੱਬਾ ਹੋਵੇ ਤੇ ਭਾਵੇਂ ਨਵਾਨ ਹੋਵੇ ਤੇ ਸਿੰਜਦਾ ਵੀ ਬਰਾਬਰ ਹੈ ਇਸ ਕਰਕੇ بارش ਦੇ ਪਾਣੀ ਦੀ ਜ਼ਰੂਰਤ ਹੁੰਦੀ ਹੈ ਇਹ 100 ਕਿੱਲਿਆਂ ਨੂੰ ਵੀ ਸਿੰਜਦਾ ਜਿਹਦਾ 100 ਕਿੱਲਾ ਜਿਹੜਾ ਹੁੰਦਾ ਜਿਹਦੇ ਕੋਲੇ ਉਹਦੀ ਵੀ ਜ਼ਮੀਨ ਨੂੰ ਸਿੰਜਦਾ ਤੇ ਜਿਹਦੇ ਕੋਲੇ ਇੱਕ ਕਨਾਲ ਹੁੰਦੀ ਹੈ ਉਹਦੀ ਵੀ ਜ਼ਮੀਨ ਨੂੰ ਸਿੰਜਦਾ ਇਹ ਸਭ ਲਈ ਇੱਕ ਸਮਾਨ ਹੁੰਦਾ ਕਹਿੰਦਾ ਦਾ ਮਤਲਬ ਕੀ ਹੈ ਮੈਂ ਕਹਾ ਮਤਲਬ ਇਹ ਹੈ ਕਿ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਤੇ ਜੋ ਸਟਰਕਚਰ ਸਟਰਕਚਰ ਜਿਹੜਾ ਸਾਹਮਣੇ ਆਊਗਾ ਉਹ ਸਭ ਲਈ ਸਾਂਝਾ ਹੋਊਗਾ ਸਭ ਲਈ ਬਰਾਬਰ ਹੋਊਗਾ ਔਰ ਸਾਡੀਆਂ ਜੜੀਆਂ ਮੰਗਾਂ ਨੇ ਹੱਕ ਹੀ ਮੰਗਾਂ ਵਾਜਬ ਮੰਗਾਂ ਨੇ ਉਹਦੇ ਲਈ ਅਸੀਂ ਆਵਾਜ਼ ਬੁਲੰਦ ਕਰਾਂਗੇ ਅੱਜ ਸਾਡੀਆਂ ਸਮੱਸਿਆਵਾਂ ਕੀ ਨੇ ਪੰਜਾਬ ਦੀਆਂ ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਜਿਹੜੀ ਹੈ ਨਾ ਖਾਸ ਤੌਰ ਤੇ ਸਿੱਖਾਂ ਦੀ ਵੀ ਸਮੱਸਿਆ ਹੈ ਉਹ ਇਹ ਹੈ ਕਿ ਸਾਡਾ ਡੈਮੋਗ੍ਰਾਫ ਚੇਂਜ ਹੋ ਗਿਆ ਔਰ ਬੜੀ ਵੱਡੀ ਪੱਧਰ ਤੇ ਹੋ ਗਿਆ ਇੱਕ ਵਾਰੀ ਚਰਚਾ ਚੱਲੀ ਕਹਿੰਦੇ ਡੈਮੋਗ੍ਰਾਫ ਚੇਂਜ ਦਾ ਕਾਰਨ ਕੀ ਹੈ ਕਹਿੰਦੇ ਸਿੱਖ ਨੌਜਵਾਨ ਬਾਹਰ ਚਲੇ ਗਏ ਮੈਂ ਕਹਿੰਦਾ ਨਹੀਂ ਸਿੱਖ ਨੌਜਵਾਨਾਂ ਦੇ ਬਾਹਰ ਜਾਣਾ ਜਿਹੜਾ ਹੈ ਉਹ ਪੰਜਾਬ ਦੇ ਡੈਮੋਗ੍ਰਾਫ ਨੂੰ ਚੇਂਜ ਨਹੀਂ ਕਰਦਾ ਪੰਜਾਬ ਦੇ ਡੈਮੋਗ੍ਰਾਫ ਨੂੰ ਚੇਂਜ ਕੀਤਾ ਸਾਡੀ 1 ਚਾਈਲਡ ਪਾਲਿਸੀ ਨੇ ਪਹਿਲਾਂ ਦੋ ਬੱਚੇ ਫਿਰ ਇੱਕ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸ਼ਾਇਦ ਇੱਕ ਤੋਂ ਵੀ ਪੱਜ ਦੇ ਇੱਕ ਤਾਂ ਇਹ ਕਾਰਨ ਹੈ ਸਾਡੀ 1 ਚਾਈਲਡ ਪਾਲਿਸੀ ਤੇ ਦੂਜਾ ਕਾਰਨ ਹੈ ਬਹੁਤ ਵੱਡੀ ਤਾਦਾਦ ਵਿੱਚ ਦੂਜੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਬਸੇਰਾ ਕਰਨ ਵਾਲੇ ਲੋਕ ਔਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਅਬਾਦੀ ਦਾ ਵਾਅਦਾ ਉਹਨਾਂ ਵੱਲੋਂ ਕੀਤਾ ਜਾਣ ਵਾਲਾ ਵਾਅਦਾ ਇਹ ਸਭ ਤੋਂ ਵੱਡੀ ਸਮੱਸਿਆ ਹੈ। ਔਰ ਦੂਜੀ ਸਮੱਸਿਆ ਜਿਹੜੀ ਇੱਕ ਹੋਰ ਪੈਦਾ ਹੋਈ ਹੈ। ਮੈਂ ਕਿਸੇ ਗੈਂਗਸਟਰ ਦੇ ਖਿਲਾਫ ਨਹੀਂ ਹਾਂ। ਲੇਕਿਨ ਗੈਂਗਸਟਰ ਵਾਅਦਾ ਜਿਹੜਾ ਹੈ ਉਹਦੇ ਜ਼ਰੂਰ ਖਿਲਾਫ। ਕਿਸੇ ਜਾਣਕਾਰ ਨੇ ਦੱਸਿਆ ਕਿ ਕਰੋੜਾਂ ਰੁਪਈਆਂ ਦੀਆਂ ਫਰੋਤੀਆਂ ਜਿਹੜੀਆਂ ਨੇ ਉਹ ਹਰ ਮਹੀਨੇ ਜਿਹੜਾ ਪੰਜਾਬ ਦੇ ਵਿੱਚੋਂ ਵੱਡੇ ਵੱਡੇ ਬਿਜ਼ਨਸਮੈਨਾਂ ਤੋਂ ਵੱਡੇ ਵੱਡੇ ਸਰਮਾਇਦਾਰਾਂ ਤੋਂ ਲਈਆਂ ਜਾ ਰਹੀਆਂ ਨੇ ਔਰ ਸਰਮਾਇਦਾਰ ਬੋਲ ਨਹੀਂ ਰਹੇ ਮੈਂ ਕਿਹਾ ਪੁਲਿਸ ਕੁਝ ਨਹੀਂ ਕਰਦੀ ਸਰਕਾਰ ਕੁਝ ਨਹੀਂ ਕਰਦੀ ਕਹਿੰਦੇ ਪੁਲਿਸ ਤਾਂ ਆ ਕੇ ਕਹਿ ਦਿੰਦੀ ਆ ਲੈ ਦੇ ਕੇ ਨਿਬੜ ਲੋ ਜੀ ਕੀ ਪਤਾ ਜਾਨੀ ਨੁਕਸਾਨ ਹੀ ਨਾ ਹੋ ਜਾਏ ਤੁਹਾਡਾ ਕਹਿੰਦੇ ਉਹਨੇ ਕੀ ਕਰਨਾ ਜੇ ਇਹ ਕੰਮ ਇਸੇ ਤਰ੍ਹਾਂ ਹੀ ਯਾਰੀ ਰਿਹਾ ਤੇ ਪੰਜਾਬ ਦੇ ਵਿੱਚੋਂ ਇੰਡਸਟਰੀ ਤਾਂ ਅੱਗੇ ਨਹੀਂ ਹੈ ਹੋਰ ਜਿਹੜੇ ਸਰਮਾਇਦਾਰ ਬੈਠੇ ਐ ਉਹ ਵੀ ਪੰਜਾਬ ਤੋਂ ਬਾਹਰ ਹੋ ਜਾਣਗੇ ਜਾਂ ਬਾਹਰ ਹੋ ਰਹੇ ਐ ਕੁਝ ਵੀ ਨਹੀਂ ਬਚਣਾ ਇੱਥੇ ਆਈਅਲੀ ਸਾਹਿਬ ਗੱਲ ਕਰਕੇ ਗਏ ਨੇ ਪਾਣੀਆਂ ਦੀ ਜੇ ਕਿਸੇ ਸੂਬੇ ਦੇ ਵਿੱਚ ਇੰਡਸਟਰੀ ਐ ਤੇ ਉਹ ਸੂਬਾ ਉਸ ਇੰਡਸਟਰੀ ਤੋਂ ਪੂਰਾ ਲਾਭ ਲੈਂਦਾ ਜਿਵੇਂ ਹਰਿਆਣੇ ਦੇ ਵਿੱਚ ਫਰੀਦাবাদ ਦੇ ਵਿੱਚ ਗੁਰਗਾਵਾ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਐ ਪਾਣੀਪਤ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਐ ਔਰ ਉਹ ਇੰਡਸਟਰੀ ਜਿਹੜੀ ਹੈ ਉਹ ਸਟੇਟ ਵਾਸਤੇ ਰੈਵਨਿਊ ਜਨਰੇਟ ਕਰਦੀ ਹੈ ਬਿਹਾਰ ਦੇ ਵਿੱਚ ਇੰਡਸਟਰੀ ਹੈ ਯੂਪੀ ਚ ਇੰਡਸਟਰੀ ਹੈ ਤਾਂ ਸਾਰੇ ਸੂਬਿਆਂ ਦੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਰੈਵਨਿਊ ਜਨਰੇਟ ਕਰਦੀਆਂ ਨੇ ਆਪਣੇ ਸੂਬੇ ਨੇ ਸਾਡੇ ਕੋਲੇ ਇੱਕ ਪਾਣੀ ਸੀ ਜਿਹੜਾ ਸਾਡਾ ਸਰੋਤ ਹੈ ਕੁਦਰਤੀ ਸਰੋਤ ਹੈ ਸਾਡੇ ਕੋਲੇ ਔਰ ਇਹਦੀ ਸਾਨੂੰ ਰਾਇਲਟੀ ਨਹੀਂ ਦਿੱਤੀ ਜਾਂਦੀ ਸਿੱਧਾ ਹੀ ਸਾਡਾ ਮੁਫਤ ਵਿੱਚ ਪਾਣੀ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ ਹੈ ਜੇ ਬਿਹਾਰ ਕੋਲਾ ਪੈਦਾ ਕਰਦਾ ਹੈ ਝਾਰਖੰਡ ਕੋਲਾ ਪੈਦਾ ਕਰਦਾ ਹੈ ਜਾਂ ਕੋਈ ਸਟੇਟ ਲੋਹਾ ਪੈਦਾ ਕਰਦਾ ਹੈ ਤੇ ਉੱਥੇ ਉਹਨਾਂ ਨੂੰ ਥੋੜੀ ਥੋੜੀ ਬਹੁਤੀ ਤੋਂ ਬਹੁਤੀ ਰਿਅਲਿਟੀ ਮਿਲਦੀ ਹੈ ਪਰ ਪੰਜਾਬ ਨੂੰ ਪਾਣੀਆਂ ਤੇ ਕੋਈ ਰਿਅਲਿਟੀ ਨਹੀਂ ਮਿਲਦੀ ਇਹ ਆਵਾਜ਼ ਕਿਹਨੇ ਉਠਾਉਣੀ ਸੀ ਇਹ ਆਵਾਜ਼ ਉਠਾਉਣੀ ਸੀ ਖੇਤਰੀ ਪਾਰਟੀ ਨੇ ਨੈਸ਼ਨਲ ਪਾਰਟੀ ਨੇ ਆਵਾਜ਼ ਨਹੀਂ ਸੀ ਉਠਾਉਣੀ ਕਿਉਂਕਿ ਨੈਸ਼ਨਲ ਪਾਰਟੀ ਨੇ ਪੰਜਾਬ 'ਚ ਵੀ ਸਰਕਾਰ ਬਣਾਉਣੀ ਸੀ ਹਰਿਆਣਾ 'ਚ ਵੀ ਬਣਾਉਣੀ ਸੀ ਰਾਜਸਥਾਨ 'ਚ ਵੀ ਬਣਾਉਣੀ ਸੀ ਔਰ ਬਣਾਉਣੀ ਹੁੰਦੀ ਹੈ ਸਟੇਟ ਬਾਰੇ ਸਿਰਫ ਤੇ ਸਿਰਫ ਖੇਤਰੀ ਪਾਰਟੀ ਜਿਹੜੀ ਆ ਉਹ ਸੋਚ ਸਕਦੀ ਹੈ ਨੈਸ਼ਨਲ ਪਾਰਟੀ ਨਹੀਂ ਸੋਚ ਸਕਦੀ ਨੈਸ਼ਨਲ ਪਾਰਟੀ ਲਈ ਸਾਰੀਆਂ ਸਟੇਟਾਂ ਬਰਾਬਰ ਹੁੰਦੀਆਂ ਤੇ ਸਾਡੀ ਨੈਸ਼ਨਲ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ ਇਹ ਪਿਛਲੇ 30 ਸਾਲਾਂ ਤੋਂ ਬਸਾਕੀਆਂ ਦੇ ਸਹਾਰੇ ਹੋ ਗਈ ਜਾਂ ਕਰ ਦਿੱਤੀ ਗਈ ਜਾਣ ਕਰ ਦਿੱਤੀ ਗਈ ਸਾਡੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਸਾਡੀ ਸਿਆਸੀ ਪਾਰਟੀ ਨੂੰ ਤਾਕਤ ਦਿੰਦੀਆਂ ਸੀ ਤੇ ਸਾਡੀ ਸਿਆਸੀ ਪਾਰਟੀ ਨੇ ਇਹਨਾਂ ਸੰਸਥਾਵਾਂ ਦਾ ਹੀ ਪੱਠਾ ਬਿਠਾਤਾ ਸਾਡੀ ਸਿਆਸੀ ਪਾਰਟੀ ਦੀ ਇਹ ਦੇਣ ਹੈ ਇਸ ਕਰਕੇ ਸਾਧ ਸੰਗਤ ਜੀ ਮਹਿਸੂਸ ਕੀਤਾ ਗਿਆ ਕਿ ਹੁਣ ਵਕਤ ਆ ਗਿਆ ਹੈ ਕਿ ਉਹਨਾਂ ਲੋਕਾਂ ਨੂੰ ਸਿਆਸੀ ਪਾਰਟੀ ਜਿਹੜੀ ਸਾਡੀ ਖੇਤਰੀ ਹੈ ਉਹਦੇ ਵਿੱਚੋਂ ਬੇਦਖਲ ਕੀਤਾ ਜਾਵੇ ਬੇਦਖਲ ਔਰ ਇਸੇ ਮਕਸਦ ਲਈ ਇਹ 7 ਮੈਂਬਰ ਕਮੇਟੀ ਜਿਹੜੀ ਆ ਉਹ ਬਣਾਈ ਗਈ ਸੀ ਪੰਜ ਮੈਂਬਰ ਜਿਹੜੇ ਨੇ ਉਹ ਕਾਰਜਸ਼ੀਲ ਦੇ ਪਰ ਉਹਨਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ ਸਾਨੂੰ ਬੇਦਖਲ ਕਰਦੇ ਨੇ ਸਾਨੂੰ ਬੇਦਖਲ ਕਰਨ ਦੀਆਂ ਚਾਲਾਂ ਨੇ ਔਰ ਉਹ ਪੰਥਕ ਫੈਸਲੇ ਤੋਂ ਭਗੌੜੇ ਹੋ ਗਏ ਤੁਸੀਂ ਬਾਬਾ ਬਚਿੱਤਰ ਸਿੰਘ ਦਾ ਇਤਿਹਾਸ ਪੜਿਆ ਨਾ ਬਾਬਾ ਬਚਿੱਤਰ ਸਿੰਘ ਜੀ ਦਾ ਜਦੋਂ ਪਹਾੜੀ ਰਾਜਿਆਂ ਨੇ ਹਾਥੀ ਨੂੰ ਹਾਰ ਸ਼ਿੰਗਾਰ ਤੇ ਨਸ਼ਾ ਪਿਆ ਕੇ ਕਿਲੇ ਦਾ ਦਰਵਾਜ਼ਾ ਤੋੜਨ ਵਾਸਤੇ ਲਿਆਂਦਾ ਤੇ ਬਾਬਾ ਬਚਿੱਤਰ ਸਿੰਘ ਜੀ ਨੇ ਉਸ ਹਾਥੀ ਦਾ ਮੁਕਾਬਲਾ 나ਗਣੀ ਦੇ ਨਾਲ ਕੀਤਾ ਅਸੀਂ ਸਾਰੇ ਪੜਦੇ ਹਾਂ ਨਾ ਇਤਿਹਾਸ ਬਾਬਾ ਬਚਿੱਤਰ ਸਿੰਘ ਜੀ ਦਾ ਔਰ ਜਦੋਂ ਅਸੀਂ ਬਾਬਾ ਬਚਿੱਤਰ ਸਿੰਘ ਜੀ ਦਾ ਇਤਿਹਾਸ ਪੜਦੇ ਹਾਂ ਤੇ ਉੱਥੇ ਅਸੀਂ ਇੱਕ ਪਾਤਰ ਦਾ ਜਿਹੜਾ ਹੈ ਉਹ ਜ਼ਿਕਰ ਸੁਣਦੇ ਹਾਂ ਉਹ ਪਾਤਰ ਪਤਾ ਕਿਹੜਾ ਸੀ ਉਹ ਪਾਤਰ ਸੀ ਦੁਨੀ ਚੰਦ ਧੁਨੀ ਚੰਦ ਮਾਜੇ ਦਾ ਰਹਿਣ ਵਾਲਾ ਸੀ ਜਦੋਂ ਉਹਨੇ ਸੁਣਿਆ ਨਾ ਬਈ ਹਾਥੀ ਜਿਹੜਾ ਮੁਕਾਬਲਾ ਕਰਨ ਵਾਸਤੇ ਆ ਰਿਹਾ ਤੜਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਧੁਨੀ ਚੰਦ ਮੁਕਾਬਲਾ ਕਰੂਗਾ ਤੇ ਧੁਨੀ ਚੰਦ ਜਿਹੜਾ ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ ਧੁਨੀ ਚੰਦ ਤੇ ਜਦੋਂ ਉਹਨੇ ਕੰਧ ਤੋਂ ਛਾਲ ਮਾਰੀ ਤੇ ਉਹਦੀ ਲੱਤ ਟੁੱਟ ਗਈ ਸੀ ਇਤਿਹਾਸ ਸਾਨੂੰ ਕੀ ਸਬਕ ਦਿੰਦਾ ਹੈ ਇਤਿਹਾਸ ਸਾਨੂੰ ਸਬਕ ਦਿੰਦਾ ਹੈ ਕਿ ਜਿਹੜੇ ਗੁਰੂ ਤੋਂ ਭਗੌੜੇ ਹੋ ਜਾਂਦੇ ਆ ਨਾ ਉਹਨਾਂ ਦਾ ਕੁਛ ਨਾ ਕੁਛ ਟੁੱਟਿਆ ਹੀ ਕਰਦਾ ਹੈ। ਦੁਨੀ ਚੰਦ ਦਾ ਵੀ ਟੁੱਟਿਆ ਸੀ। ਸਾਧ ਸੰਗਤ ਜੀ ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਅ ਪੈਦਾ ਕਰਤਾ। ਕੀ ਪਤਾ ਨਹੀਂ ਹੈ? ਜਿਵੇਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਐਕਟ ਦੇ ਮੁਤਾਬਕ ਕੰਮ ਕਰਦੀ ਹੈ। ਇਵੇਂ ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ ਇਹ ਐਕਟ ਦੇ ਮੁਤਾਬਕ ਆਪਣੇ ਵਿਧਾਨ ਦੇ ਮੁਤਾਬਕ ਕੰਮ ਕਰਦੇ ਆ। ਪੰਜਾਂ ਪਿਆਰਾਂ ਦਾ ਆਪਣਾ ਸਤਕਾਰ ਹੈ। ਹਜੂਰ ਸਾਹਿਬ ਜੀ ਦੇ ਪੰਜ ਪਿਆਰੇ ਸਹਬਾਨ ਤੇ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਹਬਾਨ ਆਪਣੇ ਸਥਾਨਿਕ ਫੈਸਲੇ ਜਿਹੜੇ ਆ ਉਹ ਕਰਦੇ ਨੇ। ਔਰ ਅੱਜ ਦੇ ਨਹੀਂ ਕਰਦੇ। ਉਹ ਜਦੋਂ ਤੋਂ ਤਖਤਾਂ ਦੀ ਸਿਰਜਣਾ ਹੋਈ ਆ ਉਦੋਂ ਤੋਂ ਹੀ ਉਹਨਾਂ ਤਖਤਾਂ ਦੇ ਪੰਜ ਪਿਆਰੇ ਸਹਬਾਨ ਜਿਨ੍ਹਾਂ ਵਿੱਚ ਮਾਨਯੋਗ ਸਿੰਘ ਸਾਹਿਬ ਉਹਨਾਂ ਤਖਤਾਂ ਦੇ ਸ਼ਾਮਲ ਹੁੰਦੇ ਆ ਉਹ ਫੈਸਲੇ ਕਰਦੇ ਔਰ ਅਸੀਂ ਇਸ ਗੱਲ ਨੂੰ ਸਮਝਿਆ ਨਹੀਂ ਔਰ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾ ਕਰਵਾਤਾ ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ ਕੀ ਇਹ ਗੁਨਾਹ ਨਹੀਂ ਹੈ ਕੀ ਇਹ ਪਾਪ ਨਹੀਂ ਹੈ ਕੀ ਇਹ ਪੰਥ ਨੂੰ ਦੁਬਧਾ ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵਾਂ ਸੁਣਦੇ ਆ ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ ਮੈਨੂੰ ਨਾ ਸਵਾਲ ਕਰਿਓ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨੇ ਦਖਲ ਨਹੀਂ ਦਿੱੰਦੇ ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ ਇਹ ਦਖਲ ਅੰਦਾਜ਼ੀ ਕਾਰਨ ਨਹੀਂ ਹੋਇਆ ਨਾਜਾਇਜ਼ ਦਖਲ ਅੰਦਾਜ਼ੀ ਕਾਰਨ ਉਹ ਹੈ ਨਾਜਾਇਜ਼ ਦਖਲ ਅੰਦਾਜ਼ੀ ਕਾਰਨ ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਾਂ ਕਿ ਜਦੋਂ ਮਸਰੀ ਅਕਾਲ ਤਖਤ ਸਾਹਿਬ ਇੱਕੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ ਸਾਡਾ ਅਲਾਇੰਸ ਹੈ ਠੰਡੇ ਚੱਲੋ ਸਾਡਾ ਅਲਾਇੰਸ ਹੈ ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜਪੀ ਤੇ ਆਰਐਸਐਸ ਦੇ ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾ ਬੋਲਿਆ ਕਰੋ ਜੀ ਨਹੀਂ ਕਹਿੰਦੇ ਸੀ ਤੁਸੀਂ ਤਤੇ ਨਾ ਚੱਲੋ ਨਹੀਂ ਕਹਿੰਦੇ ਸੀ ਤੁਸੀਂ ਕਿ ਕਿੰਦੀ ਕਮਾਲ ਦੀ ਗੱਲ ਸਿਆਸੀ ਦਖਲਅੰਦਾਜ਼ੀ ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਹੋ ਗਈ ਸਿਆਸੀ ਦਖਲਅੰਦਾਜ਼ੀ ਸ਼ੁਰੂ ਕਿਨੇ ਕੀਤੀ ਹੈ ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲਅੰਦਾਜ਼ੀ ਸਿਖਾਇਆ ਕਿਨੇ ਹੈ ਸਿਆਸੀ ਦਖਲਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ ਤੁਸੀਂ ਤਾਂ ਸਿਖਾਇਆ ਹੁਣ ਤੁਸੀਂ ਚੀਕਾ ਮਾਰਦੇ ਇਹ ਤੁਹਾਡੇ ਤਾਂ ਪਾਏ ਰਾਹ ਹੁਣ ਤੁਸੀਂ ਰੋਨੇ ਹੋਣ ਤੁਸੀਂ ਚੀਕਾ ਮਾਰਦੇ ਹੋ ਕੁਝ ਤਾਂ ਹੋਸ਼ ਕਰੋ ਇੱਕ ਫਰੀਦਕੋਟ ਦਾ ਲੀਡਰ ਹੈ ਟੰਟੀ ਸਰਾਣਾ ਉਹ ਪਤਾ ਕੀ ਕਹਿੰਦਾ ਇੱਕ ਪੌਡਕਾਸਟ ਦੇ ਵਿੱਚ ਕਹਿੰਦਾ ਜਥੇਦਾਰਾ ਨੇ ਦਾੜੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣੋਂ ਤਾਂ ਮਨਾ ਕਰਤਾ ਪਰ ਇੱਕ ਪਤਤ ਨੂੰ ਕਮੇਟੀ ਚ ਪਾਤਾ ਮੈਂ ਉਹਨੂੰ ਕਹਿਣਾ ਚਾਹਣਾ ਪਹਿਲਾਂ ਮਰਿਆਦਾ ਪੜ ਲਾ ਟਾਂਟੀ ਸਰਾਣਾ ਸਾਹਿਬ ਪਹਿਲਾਂ ਮਰਿਆਦਾ ਪੜ ਲਓ ਮਰਿਆਦਾ ਕੀ ਕਹਿੰਦੀ ਹੈ ਸਾਡੇ ਤੋਂ ਪਹਿਲਾਂ ਜਿਹੜੇ ਪ੍ਰਾਣੇ ਜੈਸੇਦਾਰ ਸੀ ਉਹ ਵੀ ਕਮੇਟੀਆਂ ਬਣਾਉਂਦੇ ਰਹੋ ਉਹਨਾਂ ਦੀਆਂ ਬਣਾਈਆਂ ਕਮੇਟੀਆਂ ਦੀਆਂ ਲਿਸਟਾਂ ਖੋਖ ਲੋ ਫਿਰ ਗੱਲ ਕਰਿਓ ਜੇ ਇਹ ਤਖਤ ਦੀ ਮਰਿਆਦਾ ਹੈ ਕਿ ਤਖਤ ਦੇ ਸਾਹਮਣੇ ਫਸੀਲ ਦੇ ਕੋਈ ਦਾੜੀ ਰੰਗੀ ਵਾਲਾ ਕੋਈ ਦਾੜੀ ਕੱਟੀ ਵਾਲਾ ਨਹੀਂ ਖੜ੍ਹ ਸਕਦਾ ਔਰ ਬੋਰਡ ਵੀ ਲੱਗੇ ਹੋਏ ਨੇ ਤਖਤਾਂ ਦੇ ਮੂਹਰੇ ਕਿ ਇਹਨਾਂ ਤਖਤਾਂ ਦੇ ਉੱਤੇ ਪਤਨ ਤੋਂ ਬਿਨਾ ਹਰ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ ਇਹ ਸਾਡੀ ਮਰਿਆਦਾ ਹੈ ਕਮੇਟੀਆਂ 'ਚ ਪੈਣਾ ਹੋਰ ਗੱਲ ਹੁੰਦੀ ਹੈ ਤੇ ਉੱਥੇ ਤਖਤ ਦੀ ਫਸੀਲ ਦੇ ਸਾਹਮਣੇ ਕਿਸੇ ਪਤਨ ਦੀ ਸੁਣਵਾਈ ਹੋਣੀ ਉਹ ਹੋਰ ਗੱਲ ਹੁੰਦੀ ਹੈ ਪਤਨ ਦੀ ਸੁਣਵਾਈ ਨਹੀਂ ਹੋ ਸਕਦੀ ਤਖਤ ਦੇ ਸਾਹਮਣੇ ਜੇ ਨਹੀਂ ਜਾਣਕਾਰੀ ਹੈ ਨਾ ਤੇ ਜਾਣਕਾਰੀ ਲੈ ਲਓ ਰਹਿਤਨਾਮੇ ਤਨਖਾਹਨਾਮੇ ਇਹ ਪੜ ਲਓ ਮੈਂ ਲਿਖਿਆ ਕੀ ਹੈ ਉਟੰਕਣ ਕਰਨ ਤੋਂ ਪਹਿਲਾਂ ਤੇ ਜਦੋਂ ਮਨਪ੍ਰੀਤ ਸਿੰਘ ਇਹ ਆਲੀ ਨੂੰ ਮੈਂਬਰ ਪਾਇਆ ਸੀ ਇਹ ਤਾਂ ਉੱਥੇ ਮੌਜੂਦ ਹੀ ਨਹੀਂ ਸੀ ਇਹ ਤਾਂ ਆਪਣੇ ਘਰ ਸੀ ਸਾਨੂੰ ਤਾਂ ਪਤਾ ਨਹੀਂ ਸੀ ਤੁਹਾਡੀ ਪਾਰਟੀ ਨੇ ਇਹਨਾਂ ਨੂੰ ਐਮਐਲਏ ਬਣਾਇਆ ਸੀ ਤੁਹਾਡੀ ਪਾਰਟੀ ਨੇ ਇਹਨਾਂ ਨੂੰ ਮੈਂਬਰ ਲਿਆ ਸੀ ਤੁਹਾਡੀ ਪਾਰਟੀ ਨੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਮੁਖੀ ਬਣਾਇਆ ਸੀ ਅੱਜ ਇਹ ਗਦਾਰ ਹੋ ਗਿਆ ਕਮਾਲ ਦੀ ਗੱਲ ਹੈ ਜਿਨ੍ਹਾਂ ਨੇ ਪੰਥ ਨਾਲ ਗਦਾਰੀ ਕੀਤੀ ਜਿਨ੍ਹਾਂ ਨੇ ਕੌਮ ਨਾਲ ਗਦਾਰੀ ਕੀਤੀ ਉਹ ਕਹਿੰਦੇ ਜੀ ਸਾਡੇ ਨਾਲ ਗਦਾਰੀ ਕਰਨ ਵਾਲਾ ਗਦਾਰ ਹੈ ਦੱਸੋ ਪੰਥ ਨਾਲ ਗਦਾਰ ਕਰਨ ਵਾਲਾ ਗਦਾਰੀ ਕਰਨ ਵਾਲਾ ਵੱਡਾ ਹੈ ਕੌਮ ਨਾਲ ਗਦਾਰੀ ਕਰਨ ਵਾਲਾ ਵੱਡਾ ਹੈ ਜੇ ਤੁਹਾਡੀ ਪਾਰਟੀ ਨਾਲ ਜਿਹੜਾ ਅਕਾਲ ਤਖਤ ਦੇ ਹੁਕਮਨਾਮੇ ਨਾਲ ਖੜ ਗਿਆ ਉਹਨੂੰ ਕਹਿੰਦੇ ਗਦਾਰ ਹੈ ਤੇ ਜਿਨ੍ਹਾਂ ਨੇ ਕੌਮ ਦੀ ਪਿੱਠ 'ਚ ਛੁਰਾ ਘੋਮ ਕੇ ਕਹਿੰਦੇ ਜੀ ਅਸੀਂ ਪੰਥ ਪ੍ਰਸਤਾ ਇਹਦੀ ਹਰਾਨੀ ਦੀ ਗੱਲ ਹੈ ਨਾ ਕਿ ਕੌਮ ਦੀ ਪਿੱਠ 'ਚ ਛੁਰਾ ਖੋਬਣ ਵਾਲੇ ਤੇ ਗਦਾਰੀਆਂ ਦੇ ਸਰਟੀਫਿਕੇਟ ਸਾਨੂੰ ਮੰਨਦੇ ਫਿਰਦੇ ਜੇ ਤੁਸੀਂ ਗਦਾਰ ਹੋ ਜੀ ਧੋਖਾ ਕਰ ਗਏ ਤੁਸੀਂ ਕੌਮ ਨਾਲ ਧੋਖਾ ਨਹੀਂ ਕੀਤਾਗਾ ਇਹਨਾਂ ਪਘੋੜੇਦਲ ਵਾਲਿਆਂ ਨੇ ਕੌਮ ਨਾਲ ਧੋਖਾ ਨਹੀਂ ਕੀਤਾ 15 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਲਹੂ ਲੋਹਾਨ ਹੋਏ ਠਾਣਿਆਂ ਦੇ ਵਿੱਚ ਦਾੜੀਆਂ ਪੁੱਟੀਆਂ ਗਈਆਂ ਬਜ਼ੁਰਗਾਂ ਦੀਆਂ ਸਾਡਿਆਂ ਦੀਆਂ ਤਿਆਂ ਪੈਣਾ ਦੀਆਂ ਇੱਛਤਾਂ ਰੋਲੀਆਂ ਠਾਣਿਆਂ ਦੇ ਵਿੱਚ ਕਿੰਨੀਆਂ ਰੋਲੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਸਿੱਖਾਂ ਨੇ 1997 ਦੇ ਵਿੱਚ ਇਹ ਕਹਿ ਕੇ ਸਰਕਾਰ ਬਣਾਈ ਕਿ ਇਹ ਸਾਡੀ ਸਰਕਾਰ ਹੈ ਔਰ ਸਾਡੇ ਜ਼ਖਮਾਂ ਦੇ ਉੱਤੇ ਮਲਮ ਲਗਾਉ ਲਾਉਗੀ ਹੋਇਆ ਕੀ ਹੈ ਸਰਕਾਰ ਬਣ ਜਾਂਦੀ ਹੈ ਤੁਸੀਂ ਮਲਮ ਲਾਉਣ ਦੀ ਜਗ੍ਹਾ 15 ਸਾਲ ਜਿਹੜੇ ਕੌਮ ਦੇ ਸੀਨੇ ਦੇ ਉੱਤੇ ਖੰਜਰ ਚ ਭੋਏ ਜ਼ਾਲਮ ਸਰਕਾਰਾਂ ਨੇ ਤੁਸੀਂ ਉਹਨਾਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਉਹਨਾਂ ਜ਼ਖਮਾਂ ਨੂੰ ਕਰੇਦਿਆ ਨਹੀਂ ਉਹਨਾਂ ਜ਼ਖਮਾਂ ਨੂੰ ਮੜ ਲਹੂ ਲੋਹਾਨ ਨਹੀਂ ਕੀਤਾ ਅੱਜ ਕਹਿੰਦੇ ਬੰਦੀ ਸਿੰਘ ਰਹਾ ਕਰੋ ਬੰਦੀ ਸਿੰਘ ਰਹਾ ਕਰੋ ਗਾਣੇ ਵੀ ਗਾਉਂਦੇ ਫਿਰਦੇ ਆ ਬੰਦੀ ਸਿੰਘ ਰਹਾ ਕਰੋ ਤੇ 15 ਸਾਲ ਸਰਕਾਰ ਰਹੀ ਹੈ 15 ਸਾਲ ਸਰਕਾਰ ਰਹੀ ਹੈ ਔਰ 15 ਸਾਲ ਹੀ ਅਲਾਈਅੰਸ ਰਿਹਾ ਹੈ ਦਿੱਲੀ ਦੀ ਕੇਂਦਰ ਸਰਕਾਰ ਨਾਲ ਦੱਖਣ ਦੇ ਸੂਬਿਆਂ ਨੇ ਆਪਣੇ ਬੰਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਆਪਣੀਆਂ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ ਥੋੜੀ 15 ਸਾਲ ਸਰਕਾਰ ਰਹੀ ਹੈ ਤੁਸੀਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਪਾਸ ਕੀਤਾ ਕਦੇ ਬਿੱਲ ਪਾਸ ਕੀਤਾ ਇੱਕ ਪਾਣੀਆਂ ਦਾ ਬਿੱਲ ਪਾਸ ਹੋਇਆ ਸੀ ਉਹ ਵੀ ਕੈਪਟਨ ਬਰਿੰਦਰ ਸਿੰਘ ਦੀ ਗਵਰਨਮੈਂਟ 'ਚ ਅੱਜ ਕਹਿੰਦੇ ਅਸੀਂ ਪਾਣੀ ਆਂ ਦੀ ਰਾਖੀ ਕਰਾਂਗੇ ਅਸੀਂ ਜ਼ਮੀਨਾਂ ਦੀ ਰਾਖੀ ਕਰਾਂਗੇ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ ਇਹਦੀ ਕਮਾਲ ਦੀ ਗੱਲ ਹੈ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਭਗੌੜੇ ਕਹਿੰਦੇ ਆ ਨਾ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਉਂਦੇ ਰਹੇ ਕਦੇ ਪੰਥ ਦਾ ਕਦੇ ਪੰਜਾਬ ਦਾ ਦਰਦ ਨਾ ਤੁਸੀਂ ਸੁਣਿਆ ਨਾ ਸੋਚਿਆ ਨਾ ਸਮਝਿਆ ਕਹਿੰਦੇ ਯਾਦਗਾਰਾਂ ਬਣਾਈਆਂ ਤੁਹਾਨੂੰ 1997 ਦੇ ਵਿੱਚ ਯਾਦਗਾਰਾਂ ਬਣਾਉਣ ਵਾਸਤੇ ਇਕੱਲਾ ਸਰਕਾਰ ਦੇ ਵਿੱਚ ਨਹੀਂ ਸੀ ਲੈ ਕੇ ਆਂਦਾ ਤੁਹਾਨੂੰ ਸਿੱਖਾਂ ਨਾਲ ਇਨਸਾਫ ਕਰਨ ਵਾਸਤੇ ਸਰਕਾਰ ਦੇ ਵਿੱਚ ਲੈ ਕੇ ਆਂਦਾ ਸੀ ਸਾਡੇ ਨਾਲ ਇਨਸਾਫ ਕਰੋਗੇ ਜੋ ਬੇਇਨਸਾਨੀਆਂ ਬੇਇਨਸਾਫੀਆਂ ਤੇ ਧੱਕੇਸ਼ਾਹੀਆਂ ਕੇਂਦਰ ਸਰਕਾਰ ਨੇ ਕੀਤੀਆਂ ਨੇ ਤੁਸੀਂ ਉਹਨਾਂ ਲਈ ਸਾਨੂੰ ਇਨਸਾਫ ਦਿਵਾਉਂਗੇ ਇਸ ਲਈ ਤੁਸੀਂ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਨੇ ਸਿੱਖਾਂ ਨੇ ਜਿਹੜਾ ਸੱਤਾ ਦੀ ਕੁਰਸੀ ਤੇ ਪਹੁੰਚਾਇਆ ਸੀ ਇਸ ਲਈ ਪਹਿਲਾ ਕੰਮ ਇਹ ਸੀ ਤੁਹਾਡਾ ਕਰਨਾ ਉਹ ਤਾਂ ਤੁਸੀਂ ਕੀਤਾ ਹੀ ਨਹੀਂ ਹੈ ਉਹਨੇ ਤੁਸੀਂ ਕੀਤਾ ਇਸ ਕਰਕੇ ਸਾਥ ਸੰਗਤ ਜੀ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਬੋਲਣਾ ਨਹੀਂ ਸੀ ਚਾਹੁੰਦੇ ਪਰ ਜਦੋਂ ਇਹ ਹਟਦੇ ਨਹੀਂ ਆਪ ਬੋਲੜੋ ਜਦੋਂ ਜੇਬ ਚ ਪਾਏ ਗਦਾਰੀ ਦੇ ਸਰਟੀਫਿਕੇਟ ਵੰਡਣੋ ਇਹ ਰੋਕਦੇ ਹੀ ਨਹੀਂ ਆ ਤੇ ਫਿਰ ਰੱਬ ਥੋੜੀ ਹਾਂ ਅਸੀਂ ਅਕਾਲ ਪੁਰਖ ਥੋੜੀ ਹਾਂ ਅਸੀਂ ਇਨਸਾਨ ਹੀ ਆ ਨਾ ਤੇ ਫਿਰ ਜਵਾਬ ਦੇਣਾ ਪੈਂਦਾ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਇਸ ਕਰਕੇ ਮੈਂ ਫੇਰ ਆਪ ਜੀ ਨੂੰ ਕਹਿਣਾ ਚਾਹਣਾ ਕਿ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ ਇਸ ਪਾਰਟੀ ਨੂੰ ਆ ਲੀਡਰਸ਼ਿਪ ਬੈਠੀ ਹੈ ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਹੈ ਨਾ ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜਿਆ ਹੋਇਆ ਹੈ ਤੇ ਜਦੋਂ ਕਿਤੇ ਆ ਜਿਹੜੇ ਕੱਠ ਜਿਹੜੇ ਆ ਲਗਾਤਾਰ ਮਹੀਨਾ ਹੋਰ ਚੱਲੇ ਨਾ ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ ਬੋਲੇ ਸੋ ਨਿਆ ਓ ਸਿਆ ਕਾਲਾ ਖੁਦਕੁਸ਼ੀ ਐ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ ਖੁਦਕੁਸ਼ੀ ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਹੈ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਘਰੇ ਬਿਠਾਇਆ ਹੈ ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਾਂਗੇ ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵੜ ਕੇ ਤਾਲਾ ਲਾ ਕੇ ਆਵਾਂਗੇ ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ ਮਸਾਦ ਸੰਗਤ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਲਿਬੜਾ ਗੁਰਜੀਤ ਸਿੰਘ ਜੀ ਜਿਨ੍ਹਾਂ ਨੇ ਵੀ ਇਹ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ ਨਾਂ ਵਾਈ ਗੁਰੂ ਆਪ ਜਾਣਦੇ ਐ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ कि इन्होने इस प्रोग्राम दा आयोजन कीता है और तुसी 10 बजे तो बैठे सुन रहे हो सुन के ਘਰਾਂ ਨੂੰ ਜਾ ਕੇ ਬੈਠ ਨਾ ਜਾਇਓ ਉਹ ਹੁੰਦੇ ਨੇ ਕਿ ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜੀ ਆ ਤੁਸੀਂ ਜੀ ਇੱਕ ਮੈਂਬਰ ਬਣਾਓ ਇੱਕ ਮੈਂਬਰ ਬਣਜੋ ਫਿਰ ਤੁਹਾਨੂੰ ਲਾਭ ਮਿਲੂਗਾ ਲਾਭ ਕਿਵੇਂ ਮਿਲੂ ਦੋ ਮੈਂਬਰ ਗਾਹ ਬਣਾਓ ਫਿਰ ਉਹ ਦੋ ਮੈਂਬਰ ਦੋ ਦੋ ਹੋਰ ਮੈਂਬਰ ਬਣਾਉਣ ਉਹਨਾਂ ਨੂੰ ਲਾਭ ਮਿਲਦਾ ਨਹੀਂ ਮਿਲਦਾ ਮੈਨੂੰ ਨਹੀਂ ਪਤਾ ਉਹ ਤਾਂ ਠੱਗੀ ਪੁਗਾਂ ਹੁੰਦਾ ਪਰ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਕ ਦੋਹਾਂ ਨੂੰ ਜੋੜੋਗੇ ਤੇ ਦੋ ਗਾਂ ਦੋਹਾਂ ਦੋਹਾਂ ਨੂੰ ਜੋੜਨਗੇ ਤੇ ਅਸੀਂ ਪੰਜਾਬ ਲਈ ਕੁਝ ਕਰ ਸਕਾਂਗੇ ਨਹੀਂ ਪੰਜਾਬ ਨੂੰ ਡੁੱਬਣੋਂ ਬਚਾਉਣਾ ਬਹੁਤ ਔਖਾ ਹੈ ਪੰਜਾਬ ਨੂੰ ਖਾਣ ਵਾਲੇ ਬਹੁਤ ਆ ਗਏ ਨੇ ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ ਇਹ ਗੱਲ ਸੋਚ ਲਿਓ ਜੇ ਖਾਣ ਵਾਲੇ ਬਹੁਤ ਨੇ ਬਚਾਉਣ ਵਾਲਾ ਕੋਈ ਨਹੀਂ ਹੈ ਬਚਾਈਏ ਪੰਜਾਬ ਨੂੰ ਬਚਾਈਏ ਸਿੱਖਾਂ ਨੂੰ ਬਚਾਈਏ ਪੰਥ ਨੂੰ ਬਚਾਈਏ ਕੌਮ ਨੂੰ ਫੇਰ ਹੀ ਅਸੀਂ ਕਾਮਯਾਬ ਹੋਵਾਂਗੇ ਅਸੀਂ ਮਜ਼ਬੂਤ ਹੋਗੇ ਨਾ ਅਸੀਂ ਸਟਰੋਂਗ ਹੋ ਗਏ ਕਿਸੇ ਦੀ ਮਜਾਲ ਨਹੀਂ ਹੈ ਕਿ ਸਾਡੇ ਹੱਕ ਕੋਈ ਚੋਰੀ ਕਰਕੇ ਲੈ ਜਾਏ ਇਹ ਕਹਿੰਦਾ ਨੇ ਕੇਂਦਰ ਸਰਕਾਰ ਨੇ ਸਾਡੇ ਹੱਕ ਚੋਰੀ ਕਰ ਲਏ ਉਹ ਚੋਰੀ ਇਸ ਕਰਕੇ ਕੀਤਾ ਕਿਉਂਕਿ ਜਿਨ੍ਹਾਂ ਨੂੰ ਅਸੀਂ ਰਾਖਿਆਂ ਦੀ ਜ਼ਿੰਮੇਵਾਰੀ ਦਿੱਤੀ ਸੀ ਉਹ ਸੌਂਗੇ